ਸੂਬੇ ਭਰ ਦੇ ਵਿੱਚ ਬਿਜਲੀ ਸਪਲਾਈ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਅਤੇ ਬਿਜਲੀ ਸਪਲਾਈ ਰੁਕਾਵਟਾਂ ਨੂੰ ਘੱਟ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਦੂਰ ਅੰਦੇਸ਼ੀ ਸੋਚ ਸਦਕਾ ਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਸਹਿਯੋਗ ਦੇ ਨਾਲ ਹਲਕਾ ਰਾਜਪੁਰਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਫੋਕਲ ਪੁਆਇੰਟ ਰਾਜਪੁਰਾ ਦੇ ਸਥਿਤ ਬਿਜਲੀ ਬੋਰਡ ਦੇ ਗ੍ਰਿਡ ਵਿਖੇ ਪਹੁੰਚ ਕੇ 5.5 ਕਰੋੜ ਰੁਪਏ ਦੇ ਨਵੇਂ ਕੰਮਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਬ ਅਰਬਨ ਦੇ ਐਸਡੀਓ ਪਵਨ ਕੁਮਾਰ ਵਰਮਾ ਦੀ ਅਗਵਾਈ ਦੇ ਵਿੱਚ ਇੱਕ ਸਮਾਗਮ ਵੀ ਕਰਵਾਇਆ ਗਿਆ, ਜਿਸ ਵਿੱਚ ਰਾਜਪੁਰਾ ਦੀ ਵਿਧਾਇਕਾ ਨੀਨਾ ਮਿੱਤਲ ਨੇ ਬਤੌਰ ਮੁੱਖ ਮਹਿਮਾਨ ਦੇ ਤੌਰ ਤੇ ਅਤੇ ਜਦਕਿ ਐਕਸੀਅਨ ਧਰਮਵੀਰ ਕਮਲ ਨੇ ਵਿਸ਼ੇਸ਼ ਮਹਿਮਾਨ ਦੇ ਵਜੋਂ ਪਹੁੰਚ ਕੇ ਸ਼ਮੂਲੀਅਤ ਕੀਤੀ। ਨਵੇਂ ਕੰਮਾਂ ਦੀ ਸ਼ੁਰੂਆਤ ਕਰਨ ਦੇ ਉਪਰੰਤ ਸਮਾਗਮ ਨੂੰ ਸੰਬੋਧਨ ਕੀਤਾ ਗਿਆ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ। ਉਹਨਾਂ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਬਿਜਲੀ ਨਿਗਮ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਦੇ ਲਈ 4801 ਕਰੋੜ ਰੁਪਏ ਦੇ ਕੰਮ ਸ਼ੁਰੂ ਕਰਵਾਏ ਗਏ। ਉਹਨਾਂ ਕਿਹਾ, ਸਬ ਅਰਬਨ ਉਪ ਮੰਡਲ ਦੇ ਵਿੱਚ 11 ਕੇਵੀ ਦੇ ਚਾਰ ਫੀਡਰਾਂ ਨੂੰ ਡੀਲੋਡ ਕਰਕੇ 11 ਕੇਵੀ ਦੇ ਨਵੇਂ ਫੀਡਰ ਖਿੱਚੇ ਜਾ ਰਹੇ ਨੇ। ਇਸੇ ਪ੍ਰਕਾਰ 83.81 ਲੱਖ ਦੀ ਲਾਗਤ ਦੇ ਨਾਲ 16 ਨਵੇਂ ਟਰਾਂਸਫਾਰਮ ਅਤੇ 40.32 ਲੱਖ ਦੀ ਲਾਗਤ ਦੇ ਨਾਲ 19 ਟਰਾਂਸਫਾਰਮਾਂ ਦੀ ਸਮਰੱਥਾ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਇਸੇ ਪ੍ਰਕਾਰ 2.5 ਕਰੋੜ ਦੀ ਲਾਗਤ ਦੇ ਨਾਲ ਫੋਕਲ ਪੁਆਇੰਟ ਗ੍ਰਿਡ ਦੇ ਪਾਵਰ ਟਰਾਂਸਫਾਰਮ ਦੀ ਸਮਰੱਥਾ ਵਧਾਈ ਜਾ ਰਹੀ ਹੈ, ਜਿਸ ਦੇ ਨਾਲ ਸਬ ਅਰਬਨ ਇਲਾਕੇ ਦੇ ਖਪਤਕਾਰਾਂ ਨੂੰ ਦਿੱਤੀ ਜਾਣ ਵਾਲੀ ਬਿਜਲੀ ਦੀ ਸਪਲਾਈ ਨਿਰਵਿਘਨ ਦਿੱਤੀ ਜਾ ਸਕੇਗੀ। ਇਸ ਮੌਕੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਵਿਕਾਸ ਕੰਮਾਂ ਦੀ ਹਨੇਰੀ ਲਿਆਂਦੀ ਗਈ ਹੈ। ਰਾਜਪੁਰਾ ਵਾਸੀਆਂ ਨੂੰ ਬਿਜਲੀ ਸਪਲਾਈ ਦੇ ਵਿੱਚ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ, ਸੀਐਮ ਮਾਨ ਦੇ ਵੱਲੋਂ ਸਮੁੱਚੇ ਪੰਜਾਬ ਦੇ ਸਮੇਤ ਹਲਕਾ ਰਾਜਪੁਰਾ ਦੇ ਵਿੱਚ ਸੜਕਾਂ ਦੀ ਮੁਰੰਮਤ ਅਤੇ ਨਵੀਨੀਕਰਨ ਦਾ ਕੰਮ ਵੀ ਸ਼ੁਰੂ ਕਰਵਾਇਆ ਗਿਆ ਤੇ ਇਸੇ ਪ੍ਰਕਾਰ ਵਿਕਾਸ ਦੇ ਹੋਰ ਕੰਮ ਵੀ ਲਗਾਤਾਰ ਕਰਵਾਏ ਜਾ ਰਹੇ ਨੇ। ਇਸ ਮੌਕੇ ਤੇ ਐਸਡੀਓ ਪਵਨ ਕੁਮਾਰ ਵਰਮਾ ਦੇ ਵੱਲੋਂ ਦੱਸਿਆ ਗਿਆ ਕਿ ਪੁਰਾਣਾ ਰਾਜਪੁਰਾ ਦੇ ਭਾਰਤ ਨਗਰ ਫੀਡਰ ਦਾ ਲੋਡ ਘਟਾ ਕੇ ਇੱਕ ਨਵਾਂ ਫੀਡਰ ਠਾਕੁਰ ਦੁਆਰਾ ਫੀਡਰ ਬਣਾਇਆ ਜਾ ਰਿਹਾ ਹੈ, ਜਿਸ ਦੇ ਉੱਪਰ ਅੱਧਾ ਜੱਟਾਂ ਵਾਲਾ ਮੁਹੱਲਾ, ਠਾਕੁਰ ਦੁਆਰਾ, ਮੁਖਰਜੀ ਪਾਰਕ, ਦੇਵੀ ਮੰਦਰ ਰੋਡ, ਅਰਜਨ ਨਗਰ, ਅੱਧੀ ਗਾਂਧੀ ਕਲੋਨੀ ਤੇ ਸੇਵਕ ਇਨਕਲੇਵ ਇਲਾਕਿਆਂ ਦਾ ਲੋਡ ਸ਼ਿਫਟ ਕੀਤਾ ਜਾਵੇਗਾ। ਇਸ ਦੇ ਨਾਲ ਬਿਜਲੀ ਜਿਹੜੀ ਹੈ ਸਪਲਾਈ ਨਿਰਵਿਘਨ ਦਿੱਤੀ ਜਾ ਸਕੇਗੀ। ਇਸ ਮੌਕੇ ਵਿਧਾਇਕਾ ਮੈਡਮ ਨੀਨਾ ਮਿੱਤਲ ਨੂੰ ਐਕਸੀਅਨ ਧਰਮਵੀਰ ਕਮਲ, ਐਸਡੀਓ ਪਵਨ ਕੁਮਾਰ ਵਰਮਾ ਤੇ ਹੋਰ ਅਧਿਕਾਰੀਆਂ ਦੇ ਵੱਲੋਂ ਵਿਧਾਇਕਾ ਨੂੰ ਜੀ ਆਇਆਂ ਆਖਿਆ ਗਿਆ।
ਪਿੰਡ ਦੇ ਉਦਘਾਟਨ ਕਰੇ, ਇਹਦੇ ਬਾਰੇ ਜਾਣਕਾਰੀ ਦਿਓ।
ਬਿਲਕੁਲ ਜੀ, ਜਿਵੇਂ ਕਿ ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਅਸੀਂ ਵਾਅਦਾ ਕੀਤਾ ਸੀਗਾ ਕਿ 24 ਘੰਟੇ ਬਿਜਲੀ ਦਾ। ਉਸੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਤੇ ਉਹਨਾਂ ਦੀ ਬਲੈਸਿੰਗ ਨਾਲ ਹੀ ਮੈਂ ਕਹੂੰਗੀ ਕਿ ਅੱਜ ਰਾਜਪੁਰੇ ਵਿੱਚ 5.5 ਕਰੋੜ ਰੁਪਈਆ ਸਾਡੇ ਹਿੱਸੇ ਆਇਆ ਹੈ, ਕਿਉਂਕਿ ਕਰੋੜਾਂ ਰੁਪਏ ਦੇ ਕੰਮ ਪੰਜਾਬ 'ਚ ਸ਼ੁਰੂ ਹੋ ਰਹੇ ਆ ਤੇ ਜਿਹ 'ਚੋਂ 5.5 ਕਰੋੜ ਸਾਡੇ ਹਿੱਸੇ ਵੀ ਆਇਆ ਹੈ। ਉਹਦੇ ਨਾਲ ਅੱਜ ਇਸ ਫੀਡਰ ਦੀ ਸਟਾਰਟਿੰਗ ਹੋ ਰਹੀ ਹੈ, ਜਿਹੜੀ ਕਿ ਪੁਰਾਣੇ ਰਾਜਪੁਰੇ ਵਿੱਚ ਮੇਨ ਭਾਰਤ ਕਲੋਨੀ ਵਿੱਚ ਲਾ ਲਓ ਤਾਂ ਉੱਥੇ ਬੜੀ ਪ੍ਰੋਬਲਮ ਆਉਂਦੀ ਸੀਗੀ ਕਿ ਬਿਜਲੀ ਟ੍ਰਿਪ ਹੋ ਜਾਂਦੀ ਸੀਗੀ ਜਾਂ ਲਾਈਟ ਘੱਟ ਹੁੰਦੀ ਸੀ, ਡਿਮ ਹੁੰਦੀ ਸੀਗੀ, ਤਾਂ ਲੋਕਾਂ ਦੀ ਬੜੀ ਪ੍ਰੋਬਲਮ ਆਉਂਦੀ ਸੀ ਕਿ ਸਾਨੂੰ ਬੜੀ ਮੁਸ਼ਕਿਲ ਹੈ। ਤਾਂ ਅੱਜ ਇਹ ਠਾਕੁਰ ਦੁਆਰਾ ਫੀਡਰ, ਠਾਕੁਰ ਦੁਆਰਾ ਫੀਡਰ ਦੇ ਨਾਮ ਤੇ ਅੱਜ ਨਵਾਂ ਫੀਡਰ ਦੀ ਸ਼ੁਰੂਆਤ ਹੋ ਰਹੀ ਹੈ, ਜਿਹਦੇ ਨਾਲ ਮੈਂ ਪੁਰਾਣੇ ਰਾਜਪੁਰੇ ਵਿੱਚ ਅੱਜ ਤੋਂ ਬਾਅਦ ਇਹ ਬਿਜਲੀ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਰਹੂਗੀ ਕਿ ਕੱਟ ਲੱਗ ਗਿਆ ਜਾਂ ਕਈ ਵਾਰ ਹੁੰਦਾ ਬੱਚੇ ਪੜ੍ਹ ਰਹੇ ਆ, ਕੱਟ ਲੱਗ ਗਿਆ ਤਾਂ ਬੱਚਿਆਂ ਨੂੰ ਬੜੀ ਪ੍ਰੋਬਲਮ ਹੁੰਦੀ ਸੀ, ਜਾਂ ਲਾਈਟ ਡਿਮ ਹੋ ਗਈ, ਤਾਂ ਉਸ ਦੇ ਤਹਿਤ ਇਹ ਬਿਲਕੁਲ ਵੀ ਪ੍ਰੋਬਲਮ ਤੋਂ ਨਿਜਾਤ ਪਾ ਲੈਣਗੇ।
ਕਿਉਂਕਿ ਇਸ ਵੇਲੇ ਤਾਂ ਕਾਫੀ ਗਰਮੀਆਂ 'ਚ ਕੱਟ ਘੱਟ ਲੱਗੇ ਹੈਗੇ ਆ ਜੀ।
ਬਿਲਕੁਲ ਜੀ, ਦੇਖੋ ਜਦੋਂ ਦੀ ਸਰਕਾਰ ਆਈ ਹੈ, ਮੈਂ ਕਹਿੰਦੀ ਹਾਂ ਬਿਜਲੀ ਵੀ ਫ੍ਰੀ ਮਿਲ ਰਹੀ ਹੈ ਔਰ ਕੱਟ ਵੀ ਘੱਟ ਲੱਗ ਰਹੇ ਨੇ। ਤਾਂ ਹੁਣ ਜਿਹੜੇ ਲੱਗ ਵੀ ਰਹੇ ਸੀ, ਜਿਹੜੇ ਥੋੜੇ ਬਹੁਤੇ 2-4% ਲੱਗ ਵੀ ਰਹੇ ਸੀਗੇ, ਇਸ ਦੇ ਨਾਲ ਉਹ ਵੀ ਦਿੱਕਤ ਸਾਰੀ ਦੂਰ ਹੋ ਚੁੱਕੀ।
ਕਿੰਨੀ ਕੁ ਦੇਰ 'ਚ ਪ੍ਰੋਜੈਕਟ ਲੱਗ ਜੂਗਾ ਇੱਥੇ ਜੀ?
ਬਸ ਇਹ ਜਲਦੀ ਸ਼ੁਰੂ ਹੋ ਗਿਆ। ਆਮ ਆਦਮੀ ਦੀ ਸਰਕਾਰ ਹੈ, ਇਹ ਨਹੀਂ ਹੈ ਕਿ ਸ਼ੁਰੂਆਤ ਕਰੀ, ਉਦਘਾਟਨ ਕੀਤਾ ਤੇ ਮੁੜ ਕੇ ਕੰਮ ਨਹੀਂ ਹੋਣਾ। ਅੱਜ ਤੋਂ ਹੀ ਕੰਮ ਸ਼ੁਰੂ ਹੋ ਗਿਆ ਤਾਂ ਜਲਦੀ ਹੀ ਸਾਰਾ ਇਹ ਕੰਮ ਪੂਰਾ ਹੋ ਜਾਊਗਾ। ਫਿਰ ਉਸ ਤੋਂ ਬਾਅਦ ਹੋਰ ਵੀ ਜਿੱਥੇ ਜਿੱਥੇ ਜ਼ਰੂਰਤ ਹੈ, ਉਹ ਸਾਰੇ ਕੰਮ ਹੋਣਗੇ। ਮੈਂ ਤੁਹਾਡੇ ਤਹਿਤ ਆਮ ਪਬਲਿਕ ਨੂੰ ਵੀ ਇੱਕ ਬੇਨਤੀ ਕਰਦੀ ਹਾਂ ਕਿ ਜਿਵੇਂ ਕਈਆਂ ਦੇ ਟਰਾਂਸਫਾਰਮਰ ਖਰਾਬ ਹੁੰਦੇ ਨੇ, ਨਵੇਂ ਰੱਖਣ ਵਾਲੇ ਹੁੰਦੇ ਨੇ, ਕੋਈ ਤਾਰਾਂ ਬਦਲਣ ਵਾਲੀਆਂ ਹੁੰਦੀਆਂ, ਤਾਂ ਹੁਣ ਉਹ ਸਮਾਂ ਕਿ ਤੁਸੀਂ ਆਓ, ਬਿਜਲੀ ਬੋਰਡ ਦੇ ਸਾਥੀਆਂ ਨੂੰ ਦੱਸੋ, ਐਕਸੀਅਨ ਸਾਹਿਬ ਕੋਲੇ, ਐਸਡੀਓ ਸਾਹਿਬ ਕੋਲੇ ਆਓ ਕਿ ਜਿਹੜੀ ਵੀ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਦੱਸੋ, ਤਾਂ ਕਿ ਹੁਣ ਸਰਦੀ ਦੇ ਮੌਸਮ 'ਚ ਉਹ ਸਾਰੀਆਂ ਪ੍ਰੋਬਲਮਾਂ ਠੀਕ ਹੋ ਜਾਣ, ਤਾਂ ਕਿ ਗਰਮੀ 'ਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।